ਇਹ ਅੱਜ ਦੀ ਪ੍ਰੈਸ ਕਾਨਫਰੰਸ 'ਚ ਆਪਾਂ ਇਕੱਠੇ ਹੋਏ ਹਾਂ ਤੁਹਾਨੂੰ ਦੱਸਣ ਲਈ ਵੀ KHANNA POLICE ਨੇ ਕਾਰਵਾਈ ਕਰਦੇ ਹੋਏ 2 FIRਾਂ ਦਰਜ ਕੀਤੀਆਂ ਤੇ ਇਹਦੇ 'ਚ ਘਰਾਂ 'ਚ ਚੋਰੀ ਕਰਨ ਵਾਲੇ ਤੇ ਟੂ ਵੀਲਰ ਚੋਰੀ ਕਰਨ ਵਾਲੇ ਕੁੱਲ 5 ਦੋਸ਼ੀ ਗ੍ਰਿਫਤਾਰ ਕੀਤੇ ਆ। ਇਹਦੇ 'ਚ FIR number 27 ਹੈ, ਇੱਕ 17/2 ਨੂੰ ਦਰਜ ਹੋਈ ਸੀ ਇਹ ਅੰਡਰ ਸੈਕਸ਼ਨ 303(2) ਤੇ 317(2) BNS ਥਾਣਾ ਸਿਟੀ 2 'ਚ। ਇਹਦੇ 'ਚ ਕੁੱਲ 4 ਮੋਟਰਸਾਈਕਲ ਬਰਾਮਦ ਹੋਏ ਆ। ਇਹਦੇ ਸ਼ੁਰੂ ਇਹ ਹੋਇਆ ਸੀਗਾ ਵੀ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ ਆਪਣਾ ਮਾਲ ਦੇ ਸਾਹਮਣੇ ਗੋਬਿੰਦਗੜ੍ਹ ਰੋਡ 'ਤੇ, ਤੇ ਉਹਦੇ 'ਚ ਪਹਿਲਾ ਚੋਰ ਫੜ ਕੇ ਅੱਗੇ ਜਦੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤਾਂ ਪੂਰਾ ਗੈਂਗ ਨਿਕਲਿਆ। ਉਹਨਾਂ ਤੋਂ ਹੁਣ ਤੱਕ 4 ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਤੇ 2 ਦੋਸ਼ੀ ਇਹਦੇ 'ਚ ਕਰਨ ਪੁੱਤਰ ਹਰਨੇਕ ਸਿੰਘ ਤੇ ਹਰਵਿੰਦਰ ਸਿੰਘ ਪੁੱਤਰ ਜੰਗ ਸਿੰਘ ਗ੍ਰਿਫਤਾਰ ਹੋ ਚੁੱਕੇ ਆ। ਤੇ ਇਹਨਾਂ ਤੋਂ 4 ਮੋਟਰਸਾਈਕਲ ਬਰਾਮਦ ਹੋ ਚੁੱਕੇ ਆ, ਜਿਨ੍ਹਾਂ 'ਚੋਂ ਇੱਕ ਪਹਿਲਾਂ ਥਾਣਾ ਸਿਟੀ 1 ਦੀ ਏਰੀਆ 'ਚ ਚੋਰੀ ਹੋਇਆ ਸੀ। ਤੇ ਦੂਜੀ FIR ਹੈਗੀ ਜੀ FIR number 29 dated 19/2, ਇਹ ਅੰਡਰ ਸੈਕਸ਼ਨ 331(3) ਤੇ 305 BNS ਥਾਣਾ ਸਿਟੀ 2 'ਚ ਹੀ ਦਿੱਤੀ ਹੈ। ਇਹਦੇ 'ਚ ਥਾਣਾ ਸਿਟੀ 2 ਦੀ ਟੀਮ ਨੇ ਕਾਰਵਾਈ ਕਰਦੇ ਹੋਏ ਹੁਣ ਤੱਕ 3 ਦੋਸ਼ੀ ਗ੍ਰਿਫਤਾਰ ਕੀਤੇ ਹੈ ਤੇ ਇਹਨਾਂ ਨੇ ਇੱਕ ਖਾਲੀ ਪਏ ਘਰ 'ਚ ਚੋਰੀ ਕੀਤੀ ਸੀ, ਜਿਹਦੇ 'ਚ ਘਰੇਲੂ ਸਮਾਨ, ਟੂਟੀਆਂ, ਭਾਂਡੇ ਤੇ ਹੋਰ ਸਮਾਨ ਸੀਗਾ ਜਿਹੜਾ ਉਹ ਬਰਾਮਦ ਕੀਤਾ।
ਕਰਦੇ ਕੀ ਸੀ ਇਹ ਚੋਰੀਆਂ ਤੋਂ ਇਲਾਵਾ?
ਕੋਈ ਨਸ਼ਾ ਨੁਸ਼ਾ ਕਰਨ ਦੇ ਆਦੀ ਵੀ ਹੈਗੇ ਨੇ?
ਇਹ ਹਜੇ ਇਹਨਾਂ ਦੀ ਜੀ ਅਗਲੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਜੇ ਨਸ਼ਾ ਕਰਨ ਦੇ ਆਦੀ ਹੋਏ ਤਾਂ ਉਹੋ ਜਿਹੀ ਇਹਨਾਂ 'ਤੇ ਕਾਰਵਾਈ ਕੀਤੀ ਜਾਊਗੀ।
ਤੇ ਜੇ ਬਾਈਕ ਚੋਰ ਫੜੇ ਆ ਸਰ, ਉਹਦੇ ਵਿੱਚ ਜਿਹੜੇ ਬਾਈਕ ਅੱਗੇ ਵਗੈਰਾ ਕਿਤੇ ਸੇਲ ਵਗੈਰਾ ਜਿਹੜੇ ਕਰਦੇ ਸੀ ਇਹਨੂੰ?
ਹਜੇ ਇਹਨਾਂ ਨੇ ਇਹ ਅੱਗੇ ਡਿਸਪੋਜ਼ ਕਰਨੇ ਸੀ, ਉਹਦੇ 'ਤੇ ਵੀ ਸਾਡਾ ਕੰਮ ਚੱਲ ਰਿਹਾ ਵੀ ਜੇ ਇਹਨਾਂ ਨੇ ਕੋਈ ਅੱਗੇ ਪਹਿਲਾਂ ਹੋਰ ਮੋਟਰਸਾਈਕਲ ਚੋਰੀ ਕਰਕੇ ਵੇਚੇ ਹੋਏ ਤਾਂ ਹੋਰ ਬੰਦੇ ਵੀ ਇਹਦੇ 'ਚ ਨੋਮੀਨੇਟ ਕੀਤੇ ਨੇ।
ਇਹਨੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਹੈ ਜੀ?
ਹਾਂਜੀ, ਪਹਿਲਾਂ ਤਾਂ ਇੱਕ ਉਹ 17 ਨੰਬਰ FIR ਜਿਵੇਂ ਤੁਹਾਨੂੰ ਦੱਸੀ ਹੈ ਸਿਟੀ 1 'ਚ ਹੀ ਦਰਜ ਹੈ, ਉਹ ਵੀ ਹੈਗੀ ਤੇ ਹੋਰ ਜਿਵੇਂ ਜਿਵੇਂ ਤੱਥ ਸਾਹਮਣੇ ਆਉਣਗੇ ਤੁਹਾਡੇ ਧਿਆਨ 'ਚ ਲਿਆਂਦਾ ਜਾਊਗਾ।
ਤੇ ਸਰ, ਜਿਹਦੇ 'ਚ ਇੱਕ ਆਰੋਪੀ ਇਹ 'ਚ ਫਰਾਰ ਹੈਗਾ, ਇੱਕ ਉਹ 'ਤੇ ਵੀ ਹੈਗਾ ਮੋਟਰਸਾਈਕਲ ਚੋਰ ਦੇ ਵਿੱਚ।
ਹਾਂਜੀ, ਉਹਦਾ ਨਾਂ ਹਜੇ ਮੈਂ ਨਹੀਂ ਦੱਸੂੰਗਾ ਵੀ ਇੱਕ ਦੋਸ਼ੀ ਉਹਦੇ 'ਚ ਰਹਿੰਦਾ ਫੜਨ ਵਾਲਾ, ਉਹਨੂੰ ਫੜ ਕੇ ਤੁਹਾਨੂੰ ਦੱਸਿਆ ਜਾਊਗਾ।
ਤਾਂ ਸਰ, ਇਹ ਨਸ਼ਾ ਕਰਨ ਦੇ ਆਦੀ ਨੇ, ਇਸੇ ਕਰਕੇ ਕਰਦੇ ਸੀ ਕੰਮ ਜਾਂ ਕੋਈ ਹੋਰ ਵੀ ਕਰਦੇ?
ਮੁੱਢਲੀ ਤਫਤੀਸ਼ 'ਚ ਤਾਂ ਇੱਦਾਂ ਹੀ ਲੱਗਦਾ ਵੀ ਐਡਿਕਟ ਹੈਗੇ ਨੇ ਤੇ ਇਹਨਾਂ ਦਾ ਮੈਡੀਕਲ ਵਗੈਰਾ ਕਰਵਾ ਕੇ ਡੋਪ ਟੈਸਟ ਵੀ ਕਰਵਾਇਆ ਜਾਊਗਾ।
ਸਰ, ਜਿੱਦਾਂ ਕਿ ਇਹ ਖਾਲੀ ਪਏ ਘਰ ਦੇ ਵਿੱਚ ਚੋਰ ਕਰਨ ਵੜੇ ਸੀ, ਚੋਰ ਤੋਂ ਸਮਾਨ ਕਾਫੀ ਚੋਰੀ ਕੀਤਾ ਜੀ, ਕਈ ਘਰ ਖਾਲੀ ਵੀ ਨੇ, ਤੇ ਇਹੋ ਜਿਹੇ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜਿਹੜੇ ਘਰ ਖਾਲੀ ਛੱਡਦੇ?
ਹਾਂਜੀ ਹਾਂਜੀ, ਮੈਂ ਦੇਖੋ ਤੁਹਾਡੇ ਥਰੂ ਇਹ ਸਾਰਿਆਂ ਨੂੰ ਅਪੀਲ ਕਰਨਾ ਚਾਹੂੰਗਾ ਵੀ ਆਪਦੇ ਘਰ ਨੂੰ ਜੇ ਤੁਸੀਂ ਖਾਲੀ ਕਰਦੇ ਵੀ ਹੋ, ਜਿਵੇਂ ਮੀਆਂ ਬੀਵੀ ਨੌਕਰੀ ਕਰਦੇ ਆ, ਉਹ ਜਾਂਦੇ ਆ ਜਾਂ ਛੁੱਟੀਆਂ 'ਚ ਕਿਤੇ ਜਾਂਦੇ ਆ, ਤਾਂ ਘਰ ਨੂੰ ਇਸ ਤਰੀਕੇ ਨਾਲ ਨਾ ਛੱਡੋ ਜਿਵੇਂ ਆਪਾਂ ਅਖਬਾਰ ਵਾਲੇ ਨੂੰ ਕਹਿ ਕੇ ਨਹੀਂ ਜਾਂਦੇ ਵੀ ਅਖਬਾਰ ਬੰਦ ਕਰ ਦਿਓ, ਉੱਥੇ ਅਖਬਾਰ ਪਏ ਹੁੰਦੇ ਆ ਜਾਂ ਤਾਲਾ ਬਾਹਰ ਲੱਗਿਆ ਹੁੰਦਾ। ਇਹਨਾਂ ਚੀਜ਼ਾਂ ਨਾਲ ਜਿਹੜਾ ਕੋਈ ਲੰਘਦਾ ਟੱਪਦਾ ਰੇਕੀ ਕਰਦਾ, ਉਹਨੂੰ ਪਤਾ ਲੱਗਦਾ ਵੀ ਆਹ ਘਰ ਕਿੰਨੇ ਦਿਨਾਂ ਤੋਂ ਖਾਲੀ ਹੈ ਅਤੇ ਉਹਨੂੰ ਟਾਰਗੇਟ ਕਰਦੇ ਆ। ਇਹੋ ਜਿਹੀਆਂ ਨਿਸ਼ਾਨੀਆਂ ਨਾ ਛੱਡੀਆਂ ਜਾਣ।
Thank you sir.
ਧੰਨਵਾਦ ਜੀ।
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।
ਦੁਬਾਰਾ ਖਿੱਚ ਲਿਓ।